ਅੰਮ੍ਰਿਤਸਰ ਸ਼ਹਿਰ ਵਿੱਚ ਸਰਕਾਰੀ ਅਤੇ ਗੈਰ ਸਰਕਾਰੀ ਅਦਾਰਿਆਂ ਅਤੇ ਦਫ਼ਤਰਾਂ ਦੇ ਬਾਹਰ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਪਾਰਕਿੰਗ ਦੇ ਠੇਕਿਆਂ ਕਾਰਨ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Fastway ਨਿਊਜ਼ ਟੀਮ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਠੇਕੇਦਾਰਾਂ ਵੱਲੋਂ ਚਲਾਈ ਜਾ ਰਹੀ ਪਾਰਕਿੰਗ ਵਿੱਚ ਉਹਨਾਂ ਵੱਲੋਂ ਕੀਤੀ ਜਾ ਰਹੀ ਮਨਮਾਨੀਆਂ ਕਾਰਨ ਇਸ ਸੜਕ ਤੋਂ ਲੰਘਣ ਵਾਲੇ ਰਾਹਗੀਰਾਂ ਨੂੰ ਲੱਗਦੇ ਟ੍ਰੈਫਿਕ ਜਾਮ ਕਾਰਨ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਪਾਰਕਿੰਗ ਲਈ ਬਣੀਆਂ ਜਗ੍ਹਾ ਅਤੇ ਗੱਡੀਆਂ ਖੜੀਆਂ ਹੋਣ ਤੋਂ ਬਾਅਦ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਯੈਲੋ ਲਾਈਨ ਤੋਂ ਬਾਹਰ ਹੀ ਗੱਡੀਆਂ ਪਾਰਕ ਕਰਵਾ ਦਿੱਤੀਆਂ ਜਾਂਦੀਆਂ ਹਨ। ਇੱਥੋਂ ਲੰਘ ਰਹੇ ਰਾਹਗੀਰਾਂ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਠੇਕੇਦਾਰਾਂ ਵੱਲੋਂ ਇੱਥੇ ਕਰਵਾਈ ਜਾ ਰਹੀ ਰੋਂਗ ਪਾਰਕਿੰਗ ਕਾਰਨ ਬਹੁਤ ਮੁਸ਼ਕਿਲਾਂ ਪੇਸ਼ ਆਉਂਦੀਆਂ ਹਨ। ਉਹਨਾਂ ਕਿਹਾ ਕਿ ਪਾਰਕਿੰਗ ਦੀ ਸਾਰੀ ਜਗ੍ਹਾ ਤੇ ਗੱਡੀਆਂ ਲਵਾਉਣ ਤੋਂ ਬਾਅਦ ਉਹਨਾਂ ਵੱਲੋਂ ਰੋਡ ਤੇ ਹੀ ਗੱਡੀਆਂ ਦੀ ਪਾਰਕਿੰਗ ਕਰਵਾਈ ਜਾਂਦੀ ਹੈ, ਜੋ ਕਿ ਗਲਤ ਹੈ। ਉਹਨਾਂ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਤੋਂ ਇਸ ਸਮੱਸਿਆ ਦੇ ਹੱਲ ਦੀ ਅਪੀਲ ਕੀਤੀ ਤਾਂ ਜੋ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ।
ਬਹੁਤ ਮੁਸ਼ਕਿਲ ਜੀ ਹੈ ਤੇ ਟ੍ਰੈਫਿਕ ਜਾਮ ਹੋ ਜਾਂਦਾ ਇੱਥੇ, ਟ੍ਰੈਫਿਕ ਜਾਮ ਹੋ ਜਾਂਦਾ, ਜ਼ਿਆਦਾ ਟਾਈਮ ਲੱਗਦਾ ਇੱਥੋਂ ਨਿਕਲਦੇ। ਪਾਰਕਿੰਗ ਆਪਣੀ ਜਗ੍ਹਾ ਲੱਗੀ ਰਹੇ, ਠੀਕ ਰਹਿੰਦੀ ਗੱਡੀ। ਬਾਹਰ ਵੀ ਲੱਗ ਜਾਂਦੇ, ਉਹ ਤੇ ਲੱਗ ਜਾਂਦੇ, ਪਾਰਕਿੰਗ ਹੋਣੀ ਚਾਹੀਦੀ, ਪਾਰਕਿੰਗ 'ਚ ਲਗਾਉਣੀ ਚਾਹੀਦੀ। ਬਹੁਤ ਗਲਤ ਹੈ ਜੀ। ਹਾਂ, ਪਾਰਕਿੰਗ 'ਚ ਲਗਾਉਣੀ ਚਾਹੀਦੀ ਹੈ। ਕੱਲ੍ਹ ਨੂੰ ਗੱਡੀਆਂ ਚੁੱਕੀਆਂ ਜਾਣਗੀਆਂ, ਬਾਅਦ 'ਚੋਂ ਸਰਕਾਰ ਵੀ ਕਹਿਣਗੇ ਚੁੱਕੀਆਂ। ਠੇਕੇਦਾਰ ਆਪਣੀ ਮਰਜ਼ੀ, ਪਾਰਕਿੰਗ ਇੱਕ ਹੈ, ਅੰਦਰ ਇੱਕ ਰੱਖੀ ਹੈ, ਇੱਕ ਬਾਹਰ ਵੀ ਚੱਲਦੀ ਪਈ ਹੈ। ਬਾਹਰ ਲਗਾਉਣ ਦੇ ਵੀ ਨਾਲ ਹੀ ਪੈਸੇ ਲੱਗ ਲੱਗ ਜਾਂਦੇ ਆ। ਉਹ ਤੇ ਉਹਨਾਂ ਦੀ ਗਲਤੀ ਹੈ ਜੀ, ਠੇਕੇਦਾਰ ਹੀ ਲਵਾਉਂਦੇ ਪਏ ਆ। ਜਿੱਥੇ ਹੈਗੀ ਉੱਥੇ ਹੀ ਲੱਗਣੀ ਚਾਹੀਦੀ ਹੈ।
ਇੱਧਰ ਮੈਂ ਐਨ ਓ ਸੀ ਲੈਣ ਆਇਆ ਰਜਿਸਟਰੀ ਵਾਸਤੇ। ਸਾਰੀ ਮੁਸ਼ਕਿਲ ਆਉਣੀ ਸਰ, ਟ੍ਰੈਫਿਕ ਜਾਮ ਹੋਣ ਡਈ, ਮਗਰ ਸਕੂਟਰੀ ਲੰਘੀ ਨਹੀਂ ਜਾਣ ਡਈ, ਰਿਕਸ਼ਾ ਨਹੀਂ ਲੰਘਦਾ, ਈ ਰਿਕਸ਼ੇ ਜਾਮ ਹੋਏ ਨੇ। ਕਾਰਨ ਇਹੀ ਵੀ ਠੇਕੇਦਾਰ ਲਈਆਂ ਸੜਕਾਂ ਵਿੱਚ ਗੱਡੀਆਂ ਲਾਈਆਂ ਇਹਨਾਂ ਸਾਰੀਆਂ, ਲੈਣ ਸੜਕ ਭਰੀ ਆ, ਠੇਕਾ ਵਾਲਿਆਂ ਦਾ ਹੈ ਹੀ ਨਹੀਂ ਸੜਕ ਦੀ, ਸਰਕਾਰੀ ਸੜਕ ਹੈ, ਠੇਕਾ ਠੇਕਾ ਦਾ ਬਣਦਾ ਇਹਨਾਂ ਦਾ ਬਾਹਰ।
ਇਹ ਜਿੱਥੇ ਪਾਰਕਿੰਗ ਦੀ ਜਗ੍ਹਾ ਬਣੀ ਉੱਥੇ
ਪਾਰਕ ਪਾਰਕਿੰਗ ਦੇ ਅੰਦਰ ਬਣਨੀ ਚਾਹੀਦੀ ਹੈ ਨਾ, ਜੇ ਪਾਰਕਿੰਗ ਬਣੀ ਅੰਦਰ, ਇਹ ਤਾਂ ਸਰਕਾਰੀ ਜਗ੍ਹਾ ਹੈ, ਇੱਥੇ ਗੱਡੀ ਲੱਗਣੀ ਨਹੀਂ ਚਾਹੀਦੀ ਕੋਈ ਵੀ, ਰੋਡ ਤੇ ਲੱਗਣੀ ਨਹੀਂ ਚਾਹੀਦੀ, ਜੀਟੀ ਰੋਡ ਤੇ ਕੰਮ ਹੀ ਕੋਈ ਨਹੀਂ, ਤਾਂ ਜਗ੍ਹਾ ਸਰਕਾਰੀ ਹੈ, ਅੰਦਰ ਪਾਰਕਿੰਗ ਬਣੀ, ਅੰਦਰ ਸਾਰੀ ਗੱਡੀਆਂ ਲਾ ਲੋਕੀ ਅੰਦਰ ਆਪਣੇ ਜਾਣ ਆਉਣ, ਸਾਨੂੰ ਟ੍ਰੈਫਿਕ ਜਾਮ ਨਾ ਹੋਵੇ, ਨਾ ਰ- ਅੰਦਰ ਰਸਤਾ ਰੁਕੇ। ਇਹ ਠੇਕੇਦਾਰ ਦੀ ਗੱਲ ਹੀ ਹੈ ਬਿਲਕੁਲ, ਠੇਕੇਦਾਰ ਜਾਣ ਕੇ ਰਿਹਾ ਖਰਾਬ ਕਰਨ, ਸਾਰੀ ਸੜਕ ਭਰੀ ਆ, ਵੇਖੋ ਲਾਈਨ ਤੱਕ, ਪਿੱਛੇ ਤੱਕ, ਚੌਂਕ ਤੱਕ ਲਾਈਨ ਲੱਗੀ ਆ, ਆਮ ਪਬਲਿਕ ਨੂੰ ਮੁਸ਼ਕਲ ਆ ਰਹੀ ਵਿੱਚ, ਤੇ ਪ੍ਰਸ਼ਾਸਨ ਨੂੰ, ਗੌਰਮੈਂਟ ਨੂੰ ਮੇਰੀ ਬਿਲਕੁਲ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਗੱਡੀ ਕੋਈ ਖਲੋਣੀ ਨਹੀਂ ਚਾਹੀਦੀ ਇੱਥੇ। ਜੋ ਜਗ੍ਹਾ ਹੀ ਇੰਨੀ ਗੱਡੀ ਪਾਰਕਿੰਗ ਕਿ ਗੱਡੀ ਖਲੋਤੇ ਕਿਉਂ ਆ? ਪਾਰਕਿੰਗ ਬਣੀ ਹੈ ਕਚਹਿਰੀ ਦੇ ਅੰਦਰ, ਤੂੰ ਕਿਉਂ ਨਹੀਂ ਗੱਡੀ ਲੱਗਦੀ ਅੰਦਰ? ਜੋ ਕਚਹਿਰੀ 'ਚ ਪਾਰਕਿੰਗ ਅੰਦਰ ਬਣੀ ਆ, ਬਣਾਈ ਆ, ਤਾਂ ਅੰਦਰ ਕਿਉਂ ਨਹੀਂ ਗੱਡੀ ਲੱਗਦੀ? ਬਾਹਰ ਲਾਉਣ ਦਾ ਕੀ ਕਾਰਨ ਹੈਗਾ? ਉੱਥੇ ਪਰਚੀ ਲੱਗਦੀ, ਇੱਥੇ ਪਰਚੀ ਲੱਗਦੀ ਹੈ, ਡਬਲ ਕਮਾਈ ਕਰਨ ਡਏ ਆ ਠੇਕੇਦਾਰ ਦੇ।
ਗੱਡੀ ਲੱਗਣੀ ਚਾਹੀਦੀ।
ਰੋਡ ਤੇ ਲੱਗਣੀ ਲਾਉਣੀ ਨਹੀਂ ਚਾਹੀਦੀ ਸਰ। ਅਸੀਂ ਤਾਂ ਆਪ ਕਹਿੰਦੇ ਟ੍ਰੈਫਿਕ ਜਾਮ ਇੰਨੀ ਚੌਂਕ ਤੱਕ ਪਿੱਛੋਂ ਘੰਟਾ ਘੰਟਾ ਲੱਗ ਜਾਂਦਾ ਕਚਹਿਰੀ ਆਉਣ ਲੱਗਿਆ, ਘੁੰਮਦੇ ਇੱਥੇ ਕਚਹਿਰੀ ਲੱਗ ਜਾਂਦਾ, ਦੋ ਪਾਸੇ ਜਾਂ ਉੱਧਰ ਕਚਹਿਰੀ ਜਾਂ ਉੱਧਰ ਜਾਮ ਭਰਿਆ ਗੱਡੀ, ਇੱਧਰ ਕਚਹਿਰੀ ਇੱਧਰ ਭਰੀ ਆ, ਮੈਂ ਸਾਰੇ ਸਾਰੇ ਪਾਸੇ ਕਚਹਿਰੀ ਰਾਊਂਡ ਲਾਇਆ ਇਹਨਾਂ ਨੇ। ਸਰਕਾਰ ਨੂੰ ਬਿਲਕੁਲ ਇਹਦਾ ਚੌਵੀ ਘੰਟੇ ਹੱਲ ਕਰਨਾ ਚਾਹੀਦਾ ਬਲਦੋ ਜਲਦੀ ਜਲਦੀ।
ਸ਼ਹਿਰ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਪ੍ਰਸ਼ਾਸਨ ਵੱਲੋਂ ਕਈ ਸਰਕਾਰੀ ਅਤੇ ਗੈਰ ਸਰਕਾਰੀ ਅਦਾਰਿਆਂ ਦੇ ਬਾਹਰ ਠੇਕੇਦਾਰਾਂ ਨੂੰ ਖੁੱਲ੍ਹੀ ਪਾਰਕਿੰਗ ਦੇ ਠੇਕੇ ਦੇ ਦਿੱਤੇ ਜਾਂਦੇ ਹਨ। ਅੱਜ ਸਾਡੀ ਟੀਮ ਖੜੀ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ, ਜਿੱਥੇ ਦੇਖਣ 'ਚ ਆਇਆ ਹੈ ਕਿ ਇੱਥੋਂ ਦਾ ਠੇਕਾ ਲੈਣ ਵਾਲੇ ਠੇਕੇਦਾਰ ਵੱਲੋਂ ਕੀਤੀਆਂ ਜਾ ਰਹੀਆਂ ਅਣਗਹਿਲੀਆਂ ਕਾਰਨ ਆਮ ਰਾਹਗੀਰਾਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਬੜੀਆਂ ਮੁਸ਼ਕਲਾਂ ਪੇਸ਼ ਆ ਰਹੀਆਂ ਹਨ, ਕਿਉਂਕਿ ਪਾਰਕਿੰਗ ਸਪੇਸ ਦੇ ਉੱਤੇ ਗੱਡੀਆਂ ਲੱਗਣ ਦੇ ਬਾਵਜੂਦ ਵੀ ਇਹ ਠੇਕੇਦਾਰਾਂ ਵੱਲੋਂ ਜਿਹੜੀਆਂ ਗੱਡੀਆਂ ਦੀ ਪਾਰਕਿੰਗ ਸੜਕ ਦੇ ਉੱਪਰ ਵੀ ਕੀਤੀ ਜਾ ਰਹੀ ਹੈ, ਯੈਲੋ ਲਾਈਨ ਤੋਂ ਬਾਹਰ ਵੀ ਗੱਡੀਆਂ ਖੜੀਆਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਸ ਕਾਰਨ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ। ਸੋ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਠੇਕੇਦਾਰਾਂ ਨੂੰ ਕੁਝ ਹਦਾਇਤਾਂ ਜਾਰੀ ਕੀਤੀਆਂ ਜਾਣ ਤਾਂ ਜੋ ਇਹੋ ਜਿਹੀ ਰੋਂਗ ਪਾਰਕਿੰਗ ਕਾਰਨ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।